ਪਿੰਡ ਲੋਟ, ਜ਼ਿਲ੍ਹਾ ਪਟਿਆਲਾ, ਡੇਰਾ ਬਾਬਾ ਸ੍ਰੀ ਚੰਦ ਜੀ ਅਤੇ ਤਪ ਸਥਾਨ ਬਾਬਾ ਕਰਤਾਰ ਦਾਸ ਜੀ ਵਿਖੇ ਬਾਬਾ ਸ੍ਰੀ ਚੰਦ ਜੀ ਦੀ ਮੂਰਤੀ ਸਥਾਪਨ ਅਤੇ ਸੰਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ 20 ਜੁਲਾਈ ਨੂੰ ਪਿੰਡ ਲੋਟ ਦੀ ਨਗਰ ਪਰਿਕਰਮਾ ਕੀਤੀ ਗਈ ਅਤੇ 21 ਜੁਲਾਈ ਨੂੰ ਬਾਬਾ ਸ੍ਰੀ ਚੰਦ ਜੀ ਦੀ ਮੂਰਤੀ ਸਥਾਪਨ ਸ਼੍ਰੀਮਾਨ ਮਹੰਤ ਆਤਮਾ ਰਾਮ ਜੀ ਦੀ ਸਰਪ੍ਰਸਤੀ ਹੇਠ ਕੀਤੀ ਗਈ, ਜਿਸ ਵਿੱਚ ਅਨੇਕਾਂ ਹੀ ਮੱਤਾਂ ਦੇ ਸਾਧੂ ਸੰਤਾਂ ਨੇ ਹਿੱਸਾ ਲਿਆ ਅਤੇ ਸਾਧੂ ਸੰਤਾਂ ਦੇ ਆਸ਼ੀਰਵਾਦ ਸਦਕਾ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਜੀ ਨੇ ਡੇਰੇ ਦੀ ਪਗੜੀ ਆਪਣੇ ਸਪੁੱਤਰ ਮਹੰਤ ਸਤਨਾਮ ਦਾਸ ਜੀ ਨੂੰ ਦਿੱਤੀ ਅਤੇ ਸਾਧੂ ਸੰਤਾਂ ਨੇ ਆਪਣਾ ਆਸ਼ੀਰਵਾਦ ਮਹੰਤ ਸਤਨਾਮ ਦਾਸ ਜੀ ਨੂੰ ਦਿੱਤਾ ਅਤੇ ਸੰਗਤਾਂ ਨੂੰ ਕਥਾ ਵਿਚਾਰਾਂ ਰਾਹੀਂ ਨਿਹਾਲ ਕੀਤਾ, ਜਿਸ ਵਿੱਚ ਸ਼੍ਰੀਮਾਨ ਸਵਾਮੀ ਪਰਮੇਸ਼ਵਰਾਨੰਦ ਜੀ ਧੂੜਕੋਟ, ਬਾਬਾ ਭੋਲਾ ਜੀ ਅੰਮ੍ਰਿਤਸਰ, ਸ਼੍ਰੀਮਾਨ ਮਹੰਤ ਜੋਗੀ ਲਾਲ ਨਾਥ ਜੀ, ਸ਼੍ਰੀਮਾਨ ਮਹੰਤ ਸ਼ਾਂਤਾਨੰਦ ਜੀ ਬੀਰੋਂਕੀ ਅਤੇ ਸ਼੍ਰੀਮਾਨ ਮਹੰਤ ਰਤਨਪੁਰੀ ਜੀ ਜੋਗੀ ਮਾਜਰਾ, ਬਾਬਾ ਸਤਨਾਮ ਦਾਸ ਜੀ ਧਨੌਰਾ, ਮਹੰਤ ਜਸਪਾਲ ਦਾਸ ਜੀ ਸੂਲਰ ਅਤੇ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਆਪਣੀ ਹਾਜ਼ਰੀ ਲਗਵਾਈ। ਆਈਆਂ ਸੰਗਤਾਂ ਦਾ ਡੇਰੇ ਦੇ ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਜੀ ਵੱਲੋਂ ਬਹੁਤ ਧੰਨਵਾਦ ਕੀਤਾ ਗਿਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਨਮ ਮਰਨ ਦੁਹੂ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀਉ ਦਾਨ ਦੇ ਭਗਤੀ ਲਾਇਨੋ, ਹਰ ਸਿਉ ਲੈਨ ਮਿਲਾਏ। ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ।
ਬੰਦਨਾ ਹੈ ਤੈਨੂੰ ਨਾਨਕ ਦੁਲਾਰਿਆ, ਭਾਦੋਂ ਸੁਦੀ ਨੌਮੀ ਨੂੰ ਜਨਮ ਧਾਰਿਆ। ਤੀਨੋਂ ਲੋਕ ਦੇਖ ਹੋ ਗਏ ਨੇ ਆਨੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਮਾਤਾ ਜੀ ਸੁਲੱਖਣੀ ਖੁਸ਼ੀ ਮਨਾਉਂਦੀ ਐ, ਘੁੱਟ ਕੇ ਤੇ ਨਾਲ ਛਾਤੀ ਦੇ ਲਗਾਉਂਦੀ ਐ। ਕੈਸਾ ਹੈ ਅਨੂਪ ਮੇਰਾ ਫਰਜ਼ੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਸੁਰ ਨਰ ਤੁਹਾਡੀ ਆਰਤੀ ਕਰਨ ਜੀ, ਸੀਸ ਉੱਤੇ ਜਟਾ ਸਾਂਵਰਾ ਵਰਨ ਜੀ। ਦੂਰ ਦੂਰ ਤਾਈਂ ਫੈਲ ਗਈ ਸੁਗੰਧ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਬਾਲਕ ਸਰੂਪ ਮੰਦ ਮੁਸਕਾਨ ਜੀ, ਬਾਲ ਜਤੀ ਜੋਗੀ ਮਹਾ ਨਿਰਵਾਨ ਜੀ। ਮੋਹ ਰੂਪੀ ਜਾਲ ਦੇ ਕੱਟਣ ਤੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਜਗਤ ਜਲੰਦੇ ਦੀ ਸੁਣੀ ਪੁਕਾਰ ਜੀ, ਚੱਲ ਕੇ ਕਲਸ ਆ ਗਏ ਤ੍ਰਿਪੁਰਾਰ ਜੀ। ਨੇਤਰਾਂ ਦੀ ਛਵੀ ਮਾਤ ਮਕਰੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਡੁੱਬਿਆਂ ਦੇ ਬੇੜੇ ਪਾਰ ਲਾਉਣ ਵਾਲਿਆ, ਆਜਾ ਬੇਦੀ ਬੰਸ ਨੂੰ ਬਚਾਉਣ ਵਾਲਿਆ, ਆਗੇ ਸੰਸਾਰ ਦੇ ਕੱਟਣ ਫੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਦਾਸ ਜਾਣ ਚਰਨੀ ਲਗਾਉਣ ਵਾਲਿਆ, ਬੇੜਾ ਮੰਝ ਤਾਰ ਪਾਰ ਲਾਉਣ ਵਾਲਿਆ, ਧਰਮ ਦਾ ਨਾਰਾ ਕਰਨਾ ਬੁਲੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਭੁੱਲਿਆਂ ਨੂੰ ਆ ਕੇ ਮਾਰਗ ਦਿਖਾਇਆ ਤੂੰ, ਸਤਨਾਮ ਵਾਲਾ ਸਬਕ ਪੜਾਇਆ ਤੂੰ, ਦੇਵਨਾ ਗਿਆਨ ਮੈਂ ਹੂੰ ਮਤੀ ਮੰਦ ਜੀ।
ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਦੇ ਪੁੱਤ ਬਾਬਾ ਸ੍ਰੀ ਚੰਦ ਜੀ, ਦੇ ਪੁੱਤ ਬਾਬਾ ਸ੍ਰੀ ਚੰਦ ਜੀ।
ਗੁਰੂ ਨਾਨਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੇ ਸੰਗਤ ਦੇ ਕੋਲੋਂ ਆਗਿਆ ਲੈਂਦੇ ਹਾਂ। ਉਸ ਮਹਾਨ ਸਪੂਤ, ਮਹਾਨ ਫਕੀਰ, ਮਹਾਨ ਪੀਰ, ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ, ਹੱਦ ਬੇਹੱਦ ਦੋਨੋਂ ਟੱਪੇ, ਉਸ ਕਾ ਨਾਉ ਫਕੀਰ। ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਲਾਡਲੇ, ਧੰਨ ਧੰਨ ਬਾਬਾ ਸ੍ਰੀ ਚੰਦ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਜਨਮ